ਪਹਿਲਾਂ ਇੱਥੇ ਥਾਣਾ ਸਦਰ ਤਰਨਤਾਰਨ ਦੇ ਵਿੱਚ ਭੁੱਲਰ ਨਹਿਰਾਂ ਦੇ ਲਾਗੋਂ ਇੱਕ ਵੈਪਨ ਦਿਖਾ ਕੇ ਤੇ ਦਾਤਰ ਮਾਰ ਕੇ ਜਿਹੜਾ ਵਾ ਉਹ ਇੱਕ ਮੋਟਰਸਾਈਕਲ ਜਿਹੜਾ ਵਾ ਖੋਹਿਆ ਸੀਗਾ। ਉਸ ਨੂੰ ਟਰੇਸ ਕਰਦਿਆਂ ਇਹਦੇ ਵਿੱਚ ਤਿੰਨ ਬੰਦਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਤੇ ਉਹ 'ਚੋਂ ਦੋ ਬੰਦੇ ਜਿਹੜੇ ਆ ਅਰੈਸਟ ਕੀਤੇ ਗਏ। ਉਹਨਾਂ ਦੋਵਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਮੋਟਰ ਜਿਹੜਾ ਉਸ ਦੌਰਾਨ ਵਾਰਦਾਤ ਦੌਰਾਨ ਜਿਹੜਾ ਖੋਹਿਆ ਮੋਟਰਸਾਈਕਲ ਸੀਗਾ ਜੀ, ਉਹ ਬਰਾਮਦ ਕੀਤਾ ਗਿਆ। ਉਸ ਤੋਂ ਇਲਾਵਾ ਜਿਹੜਾ ਇਹਨਾਂ ਪਿਸਟਲ ਵਿਖਾਇਆ ਸੀਗਾ, ਉਹ ਵੀ ਬਰਾਮਦ ਕੀਤਾ ਗਿਆ। ਉਹ ਪਿਸਟਲ ਜਿਹੜਾ ਇੱਕ ਟੋਏ ਪਿਸਟਲ ਸੀਗਾ, ਜਿਹੜਾ ਇਹਨਾਂ ਉਹਨੂੰ ਵਿਖਾ ਕੇ ਜਿਹੜਾ ਮੋਟਰਸਾਈਕਲ ਸਨੈਚ ਕੀਤਾ। ਉਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਹੋਰ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਅਲੱਗ-ਅਲੱਗ ਵਾਰਦਾਤਾਂ ਮੋਬਾਈਲ ਖੋਹਣ ਦੀਆਂ ਤੇ ਹੋਰ ਵਾਰਦਾਤਾਂ ਤਰਨਤਾਰਨ ਅਤੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਇਹਨਾਂ ਨੇ ਕੀਤੀਆਂ ਨੇ। ਇਹਨਾਂ ਦੇ ਖਿਲਾਫ ਜਿਹੜੇ ਦੋਵਾਂ ਦੇ ਖਿਲਾਫ ਪੁਰਾਣੇ ਮੁਕੱਦਮੇ ਦਰਜ ਨੇ। ਜਿਹੜਾ ਲਵਪ੍ਰੀਤ ਸਿੰਘ ਆ, ਇਸ ਤੇ ਪਹਿਲਾਂ ਵੀ ਲੁੱਟਾਂ ਖੋਹਾਂ ਦੇ ਤਿੰਨ ਮੁਕੱਦਮੇ ਦਰਜ ਨੇ ਤੇ ਜਿਹੜਾ ਜਰਮਨਜੀਤ ਸਿੰਘ ਆ ਤੇ ਲੜਾਈ ਝਗੜੇ ਦੇ ਪੁਰਾਣੇ ਮੁਕੱਦਮੇ ਦਰਜ ਨੇ। ਇਹਨਾਂ ਜਿਹੜਾ ਲਵਪ੍ਰੀਤ ਸਿੰਘ ਨੇ ਜਦੋਂ ਬਾਹਰ ਆਇਆ ਕੁਝ ਸਮਾਂ ਪਹਿਲਾਂ ਜੇਲ੍ਹ ਤੋਂ, ਉਸ ਤੋਂ ਬਾਅਦ ਆ ਕੇ ਫਿਰ ਇਹਨੇ ਇਹੀ ਕੰਮ ਕਰਨੇ ਸ਼ੁਰੂ ਕਰਤੇ ਆਪਣੇ ਗਰੋਹ ਦੇ ਨਾਲ ਤੇ ਇਹਨਾਂ ਨੂੰ ਹੁਣ ਜਿਹੜਾ ਪੇਸ਼ ਕਰਕੇ ਜਿਹੜਾ ਰਿਮਾਂਡ ਲਿਆ ਗਿਆ। ਰਿਮਾਂਡ ਦੇ ਦੌਰਾਨ ਇਹਨਾਂ ਦੀ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਇਹ ਫਰਾਰ ਜਿਹੜਾ ਬੰਦਾ ਉਹ ਕਿਤੇ ਫੜਨ ਲਈ ਐਫਰਟ ਕੀਤੀ ਹੈ?
ਉਹਨੂੰ ਜਿਹੜਾ ਹਰਪ੍ਰੀਤ ਸਿੰਘ ਜਿਹੜਾ ਵਾ ਇੱਕ ਇਹਦੇ ਵਿੱਚ ਹੋਰ ਨੋਮੀਨੇਟ ਹੋਇਆ ਬੰਦਾ, ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕਰਨ ਦੇ ਲਈ ਜਿਹੜੀ ਆ ਸਾਡੀ ਪੁਲਿਸ ਜਿਹੜੀ ਪਾਰਟੀ ਆ ਕੋਸ਼ਿਸ਼ ਕਰ ਰਹੀ, ਜਿਹਨੂੰ ਛੇਤੀ ਹੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਬੰਦੇ ਸਾਰੇ ਪੜ੍ਹੇ ਲਿਖੇ ਆ, ਬੇਰੁਜ਼ਗਾਰ ਹੈ ਜਾਂ ਕਿਸ ਤਰ੍ਹਾਂ ਨਸ਼ੇ ਸੀਗੇ?
ਇਹ ਇਹ ਪੁਰਾਣੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਆ ਜੀ, ਦੋਵਾਂ ਦੇ ਖਿਲਾਫ ਜਿਹੜੇ ਪੁਰਾਣੇ ਮੁਕੱਦਮੇ ਦਰਜ ਨੇ। ਇੱਕ ਦੇ ਤੇ ਪੁਰਾਣੇ ਪਹਿਲਾਂ ਲੁੱਟਾਂ ਖੋਹਾਂ ਦੇ ਹੀ ਸਾਰੇ ਮੁਕੱਦਮੇ ਦਰਜ ਨੇ, ਇੱਕ ਦੇ ਇੱਕ ਸੌ ਚੁਹੱਤਰ ਦੇ ਇੱਕ ਲੜਾਈ ਝਗੜੇ ਦੇ ਮੁਕੱਦਮੇ ਦਰਜ ਨੇ। ਇਹ ਪਹਿਲਾਂ ਹੀ ਕ੍ਰਿਮੀਨਲ ਬਿਰਤੀ ਦੇ ਨੇ, ਜਿਨ੍ਹਾਂ ਨੇ ਆ ਕੇ ਜਿਹੜਾ ਜੇਲ੍ਹ ਤੋਂ ਬਾਹਰ ਆ ਕੇ ਇਹਨਾਂ ਫਿਰ ਇਹੀ ਕੰਮ ਕਰਨਾ ਸ਼ੁਰੂ ਕਰਤਾ।